ਉਹ ਚੱਲ ਪੈ, ਉਹੀ ਮਰੀ ਜਾਂਦਾ ਏ।
ਪੈ ਜਾ ਬਾਈ, ਪੈ ਜਾ ਮੰਜੇ 'ਤੇ ਪੈ ਜਾ। ਹੌਲੀ ਪਈ, ਪਿਛਲੀ ਵਾਰ ਆਹੀ ਕੱਢ ਲਈ ਤੀ ਨਾਲੀ ਜੀ ਤਾਂ ਬਾਹਰ।
ਹਾਂ ਯਾਰ, ਬਾਹਲੀ ਮਾੜੀ ਹਾਲਤ ਹੋ ਗਈ ਆ।
ਚੱਲ ਕੋਈ ਨਹੀਂ, ਹੋ ਜਾਣਾ ਸੈੱਟ, ਤੂੰ ਪੈ। ਇੰਨੀ ਗਰਮੀ 'ਚ ਐਡਾ ਖੇਸ ਲਿਆ, ਰੱਖ ਦੇ ਇਹਨੂੰ।
ਉਹ ਨਹੀਂ, ਇੱਧਰ ਤੂੰ ਇੱਧਰ ਆ ਕੇ ਬੈਠ। ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ, ਤੂੰ ਠੀਕ ਆ ਲਿਆ ਕੇ ਦੇਈ ਮੈਨੂੰ, ਠੀਕ ਆ?
ਪੈ ਜਾ ਤੂੰ, ਪੈ ਜਾ। ਉਹ ਬਾਈ ਗੱਲ ਸੁਣ, ਤੂੰ ਪੈ ਉਰੇ, ਮੈਂ ਦਵਾਈਆਂ ਲੈ ਕੇ ਆਇਆ ਤੇਰੀਆਂ।
ਉਹ ਗੱਲ ਸੁਣ, ਦਵਾਈ ਦਵੂਈ ਨਾਲ ਕੁਝ ਨਹੀਂ ਹੋਣਾ।
ਹਾਂ। ਹੂੰ।
ਤੂੰ ਕੰਮ ਕਰ, ਬਾਪੂ ਵਾਲੀ ਬੋਤਲ ਉਹ ਇਹਨੂੰ ਉੱਚੀ ਚੱਕ ਲੈ, ਬੈਕ ਪਹੁੰਚ ਜੂਗਾ ਡਾਕਟਰ।
ਆ ਲੈ, ਨਹੀਂ ਪਹੁੰਚਦਾ। ਤੂੰ ਗੱਲ ਦੱਸ।
ਬਾਪੂ ਵਾਲੀ ਬੋਤਲ 'ਚ ਤੇ ਇੱਕ ਪੈਗ ਚੋਰੀ ਕਰਕੇ ਲੈ ਗਿਆ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ ਓਏ, ਬਿਮਾਰ ਪਿਆ ਤੈਨੂੰ ਫੇਰ ਦਾਰੂ ਦੀਆਂ।
ਮੁਸ਼ਕਿਲ ਤੇ ਮੁਸ਼ਕਿਲ ਤੇ ਮੁਸ਼ਕਿਲ 15 ਮਿੰਟ, 15 ਮਿੰਟਾਂ 'ਚ ਖਾਂਸੀ ਬਾਹਰ ਆਈ। ਲਿਆ ਯਾਰ ਤੂੰ, ਮੈਂ ਕਹਿੰਦਾ ਅੱਜ ਤੂੰ ਪੈਗ ਲਿਆ।
ਉਹ ਤੂੰ ਬਿਮਾਰ ਪਿਆ, ਉਹ ਤੈਨੂੰ ਫੇਰ ਵੀ ਨਸ਼ੇ ਦੀ ਸੁੱਝੀ ਜਾਂਦੀ, ਹੱਦ ਹੈ। ਉਹ ਤੂੰ ਪੈ, ਮੈਂ ਦਵਾਈਆਂ ਲੈ ਕੇ ਆਉਣਾ।
ਓਏ ਤੂੰ ਬਹਿ ਜਾ, ਗਲੂਕੋਜ਼ ਫੜ ਕੇ ਰੱਖ।
ਉਹ ਤੂੰ ਐਂ ਤਾਂ ਦੱਸ, ਤੂੰ ਖੜਾ ਹੋ।
ਉਹ ਦੱਸ।
ਉਹ ਤੂੰ ਬਿਮਾਰ ਕਿਵੇਂ ਹੋਇਆ?
ਓ ਯਾਰ ਗੱਲ ਸੁਣ ਲੈ ਮੇਰੀ, ਮੈਂ ਗਿਆ ਤਾਂ ਵਿਆਹ 'ਚ, ਠੀਕ ਹੈ?
ਹਾਂ ਹਾਂ।
ਉਹ ਪਤਾ ਨਹੀਂ ਕਿਹੋ ਜਿਹਾ, ਐਨੂੰ ਉੱਚੀ ਚੱਕ ਲੈ, ਨਹੀਂ ਮੈਂ ਆਹ ਖੋਲ ਕੇ ਨਾ ਤੇਰੇ ਹੀ ਲਾ ਦੇਣੀ ਮੈਂ।
ਉਹ ਆ ਲੈ, ਆ ਲੈ, ਨਹੀਂ ਬੈਗ। ਉਹ ਤੂੰ ਸਿੱਧਾ ਹੋ ਕੇ ਬਹਿ ਪਹਿਲਾਂ।
ਸਿੱਧਾ ਨਹੀਂ ਹੋ, ਸਿੱਧਾ ਮੈਂ ਹੋ ਕੇ ਬੈਠਾ ਬਿਮਾਰ, ਮੈਂ ਕਿਹਾ ਤੂੰ ਆ, ਤੂੰ ਤਾਂ ਬਹਿ ਜਾ ਸਿੱਧਾ ਹੋ ਕੇ। ਮੈਂ ਗਿਆ ਤਾਂ ਵਿਆਹ 'ਚ, ਉਹ ਸਾਲੇ ਨੇ ਪਤਾ ਨਹੀਂ ਕਿਹੋ ਜਿਹਾ ਗੰਦਾ ਬੱਕਰਾ ਬਣਾਇਆ ਵਾ।
ਹਾਂ ਹਾਂ
ਦਾਰੂ ਤਾਂ ਚੱਲ ਠੀਕ ਤੀ, ਦਾਰੂ ਨੂੰ ਨਹੀਂ ਅਸੀਂ ਮਾੜਾ ਕਹਿੰਦੇ, ਅਸੀਂ ਆਪਣੇ ਲੀਵਰ ਨੂੰ ਮਾੜਾ ਕਹਿੰਦੇ ਆ, ਠੀਕ ਆ, ਵੀ ਜਿਹੜਾ ਸਾਲਾ ਖਰਾਬ ਹੋ ਗਿਆ, ਠੀਕ ਹੈ।
ਹਾਂ ਹਾਂ ਹਾਂ
ਤੇ ਬੱਕਰਾ ਖਾ ਰਿਹਾ ਮੈਂ, ਉਹ ਹੱਡੀ ਚੱਬ ਗਿਆ, ਉਹ ਹੱਡੀ ਸਾਲੀ ਮੇਰੇ ਇਹਦੇ 'ਚ ਫਸ ਗਈ ਲੀਵਰ 'ਚ।
ਹਾਂ। ਫੇਰ
ਉਹ ਸਾਲੀ ਫੇਰ ਇਨਫੈਕਸ਼ਨ ਜੀ ਵੱਧ ਗਈ।
ਉਹ ਤੂੰ ਹੱਡੀ ਖਾ ਗਿਆ ਨਾ, ਤੈਨੂੰ ਦਾਰੂ ਪੀਤੀ ਨੂੰ ਸੋਝੀ ਨਹੀਂ ਆਈ ਵੀ ਮੈਂ ਕਿਆ ਖਾ ਰਿਹਾ।
ਹੋਰ ਯਾਰ ਉਹ ਪਤਾ ਹੀ ਨਹੀਂ ਲੱਗਿਆ, ਤੈਨੂੰ ਕਿਆ ਪਤਾ ਭੋਲੇ। ਤੇ ਬਾ ਫਿਰ ਆਹ ਕੰਮ ਜਾ ਹੋ ਗਿਆ ਯਾਰ। ਮੈਂ ਹਜੇ ਵੀ ਦਾਰੂ ਮਾੜਾ ਨਹੀਂ ਕਹਿੰਦਾ ਹੈਗਾ, ਲੀਵਰ ਮਾੜਾ ਦਾ ਸਾਲਾ ਜਿਹੜਾ ਖਰਾਬ ਹੋ ਗਿਆ।
ਦਾਰੂ ਪੀ ਪੀ ਕੇ ਤਾਂ ਤੇਰਾ ਲੀਵਰ ਖਰਾਬ ਹੋਇਆ।
ਦਾਰੂ ਠੀਕ ਤੀ ਨਾ ਜਿਹੜੀ, ਦਾਰੂ ਨੇ ਤਾਂ ਨਹੀਂ ਖਰਾਬ ਕਰਿਆ।
ਦਾਰੂ ਨਹੀਂ ਕਰਿਆ ਤੈਂ ਕਾਹਨੂੰ ਦਾਰੂ ਨੂੰ ਮਾੜਾ ਕਹਿਣਾ, ਤੂੰ ਤਾਂ ਨਸ਼ੇੜੀ ਐ।
ਨਾ ਯਾਰ, ਮੈਂ ਨਹੀਂ ਮਾੜਾ ਕਹਿੰਦਾ, ਨਾ ਬਈ ਨਾ, ਆਪਾਂ ਨਹੀਂ ਕਹਿੰਦਾ। ਉਹ ਕੋ ਖਾਣੇ ਖੂਣੇ ਨੂੰ ਲਿਆ ਦੇ
ਉਹ ਲੈਣ ਦਿੰਦਾ, ਕਿਆ ਖਾਣਾ ਤੈਂ?
ਭੁੱਕੀ ਫੀਮ ਡੋਡੇ,
ਉਹ ਤੂੰ ਟੀਕੇ ਪੈ ਜਾ, ਚਿੱਟੇ ਦਾ ਕਾਰਡ ਨਾ ਲਿਆਣ ਦੇਵਾਂ ਤੈਨੂੰ।
ਉਹਦਾ ਸਭ ਤੋਂ ਹੀ ਵਧੀਆ ਏ।
ਉਹ ਤੂੰ ਪੈ ਜਾ, ਉਹ ਤੈਂ ਸੁਣ ਲੈਣਾ ਮੇਰੇ ਤੇ ਕੁਛ। ਪਤਾ ਨਸ਼ੇੜੀਆਂ ਦਾ ਵੀ ਔਖਾ ਹੀ ਐ, ਜਦ ਦੇਖੋ ਆ ਦੇਖ ਮਰਨ ਦੀ ਹਾਲਤ ਪਾਇਆ ਪਿਆ, ਫਿਰ ਵੀ ਨਸ਼ੇ ਦੀ ਸੋਚਦਾ।
ਉਹ ਪੱਖੀ ਪੁੱਖੀ ਚੱਲਦੇ ਪੱਖੀ ਕਿਉਂ?
ਉਹ ਤੂੰ ਮੈਨੂੰ ਦੁਖੀ ਨਾ ਕਰ, ਠੀਕ ਹੈ? ਟੀਕੇ ਪਿਆ ਰਹਿ। ਇੱਕ ਤਾਂ ਤੇਰੀ ਇੰਨੀ ਹੈਲਪ ਕਰਾਈ, ਤੈਨੂੰ ਹਸਪਤਾਲ ਲੈ ਕੇ ਗਿਆ।
ਉਹ ਡਾਕਟਰ ਚੱਕ ਲੈ ਇਹਨੂੰ।
ਓ ਮੈਂ ਨਾ ਉਰੇ ਟੰਗ ਕੇ ਚੱਲਿਆ, ਮੇਰੇ ਹੱਥ ਦੁਖਦੇ, ਮੈਂ ਦੱਸ ਕਿਆ ਕਰਾਂ।
ਮੈਂ ਤੈਨੂੰ ਟੰਗ ਦੇਣਾ, ਚੱਕ ਲੈ ਇਹਨੂੰ, ਬੈਗ ਪਹੁੰਚਦਾ ਸਾਰਾ ਸਮਾਨ।
ਨਹੀਂ ਪਹੁੰਚਦਾ।
ਬੈਠ ਥੱਲੇ, ਉੱਚੀ ਚੱਕ ਕੇ ਰੱਖ ਇਹਨੂੰ ਐ।
ਆ ਲੈ, ਠੀਕ ਹੈ, ਹੋਰ ਚੱਕਾਂ?
ਚੱਕ।
ਆ ਲੈ, ਟਾਵਰ ਪਰ ਰੱਖਿਆ ਮੈਂ, ਟੰਗਿਆ ਮੈਂ।
ਹਾਂ, ਜ਼ਿਆਦਾ ਨਹੀਂ ਬੋਲਣਾ ਹੈਗਾ, ਮੈਨੂੰ ਘਬਰਾਹਟ ਹੁੰਦੀ ਆ, ਸਮਝ ਗਿਆ?
ਤੂੰ ਪੈ ਜਾ, ਘਬਰਾਹਟ ਹੁੰਦੀ ਐ।
ਹਾਂ, ਪੱਖੀ ਚੱਲ।
ਬੀਪੀ ਤਾਂ ਨਹੀਂ ਤੇਰਾ ਲੋ ਹੁੰਦਾ ਕਿਤੇ?
ਵੱਧ ਗਿਆ, ਵੱਧ ਗਿਆ, ਵੱਧਦਾ ਏ, ਵੱਧਦਾ ਏ। ਪੱਖੀ ਚੱਲ ਮੈਨੂੰ, ਚੱਲ ਚੱਲ ਚੱਲ
ਪੱਖੀ ਚੱਲ ਨਾਲੇ ਤੈਨੂੰ ਏਸੀ ਨਾਲ ਲਵਾ ਦਵਾਂ ਉਰੇ ਕੋਠੇ ਪਾ।
ਚੱਲ, ਪੱਖੀ ਚੱਲ। ਗਰਮੀ ਲੱਗਦੀ ਆ, ਘਬਰਾਹਟ ਹੁੰਦੀ ਆ, ਗਲੂਕੋਸ ਲੱਗਾ ਪਹਿਲਾਂ ਕਹਿੰਦਾ ਮੈਂ।
ਨਾ ਮੈਨੂੰ ਨਹੀਂ ਗਰਮੀ ਲੱਗਦੀ ਫਿਰ, ਮੈਂ ਵੀ ਤਾਂ ਬੈਠਾ ਹੀ ਐ।
ਤੂੰ ਬਿਮਾਰ ਤੂੰ ਹੈ ਕਿ ਮੈਂ?
ਫੇਰ ਗਰਮੀ ਤਾਂ ਦੋਹਾਂ ਨੂੰ ਹੀ ਲੱਗਦੀ ਐ।
ਫੇਰ ਮੈਂ ਬਿਮਾਰ ਆ।
ਤੂੰ ਪੈ ਜਾ, ਟੀਕੇ ਪੈ ਯਾਰ।
ਗੱਲ ਸੁਣ, ਤੈਨੂੰ ਗਰਮੀ ਲੱਗਦੀ ਆ ਨਾ, ਤੂੰ ਐ ਕਰ, ਐ ਕਰ, ਐ ਕਰ, ਐ ਕਰ, ਐ ਕਰ, ਗਰਮੀ ਦੋਨਾਂ ਨੂੰ ਹਟ ਜੂਗੀ ਲੱਗਣੀ।
ਹਾਂ, ਆਹੋ ਲੱਗਦੀ ਐ। ਹਾਂ ਨਾ ਤੈਨੂੰ ਫੂਕਾ ਨਾ ਮਾਰ ਦੇਵਾਂ।
ਉਹ ਸਭ ਤੋਂ ਵਧੀਆ ਹੀ ਆ।
ਉਹ ਬਹਿ ਜਾ ਤੂੰ ਟੀਕੇ।
ਤੈਨੂੰ ਗਰਮੀ ਲੱਗਦੀ ਆ, ਕੱਪੜੇ ਖੋਲਦੇ ਫਿਰ ਤੂੰ।
ਆਹੋ, ਕਿਉਂ ਖੋਲਦੇ?
ਹਾਂ, ਗੱਲਾਂ ਮਾਰਦਾ।
ਉਹ ਤੂੰ ਪੈ ਜਾ, ਉਹ ਨਾਲੇ ਤੇ ਅੰਡਰਟੇਕਰ ਬਣਿਆ ਵਾ, ਧਰਨ ਪਵਾ ਲੈਣੀ ਤੈਂ।
ਉਹ ਕਰਦੇ, ਚੱਕ ਲੈ ਇਹਨੂੰ, ਚੱਕ ਲੈ।
ਉਹ ਆ ਲੈ ਯਾਰ, ਤੂੰ ਤਾਂ ਇਹਨੇ ਦੁਖੀ ਕਰਿਆ ਵਾ। ਉਹ ਕੋਈ ਨਹੀਂ ਆਉਂਦਾ, ਮੈਂ ਹੀ ਆਪਣੀ ਬਾਂਹ ਫੜੀ ਤੇਰੇ ਨਾਲ ਘੁੰਮ ਰਿਹਾ ਕੱਲ ਦਾ।
ਹਾਂ,
ਹਾਂ, ਫ੍ਰੀ ਚ ਕੋਈ ਨਹੀਂ ਅੱਗੇ ਪਿੱਛੇ ਘੁੰਮਦਾ।
ਐ ਤਾਂ ਤੂੰ ਯਾਰ ਹੈ ਤਾਂ ਚੰਗਾ ਯਾਰ ਬੰਦਾ ਹੈ ਨਾ।
ਉਹ ਤੂੰ ਪੈ ਜਾ, ਉਹ ਪੈ ਜਾ, ਤੈਂ ਧਰਨ ਪਵਾ ਲੈਣੀ, ਫੇਰ ਤੂੰ ਕੱਲ੍ਹ ਨੂੰ ਮੈਨੂੰ ਕਹਿਣਾ ਵੀ ਮੇਰੀ ਧਰਨ ਸੈੱਟ ਕਰਾ। ਸਾਲੇ ਦਾ ਬਾਲਾ ਮਾੜਾ ਹਾਲ ਹੈ, ਇਹਨੂੰ ਕਹਿਣਾ ਦਾਰੂ ਦੂਰੂ ਪੀਣੀ ਬੰਦ ਕਰ ਦੇ, ਨਹੀਂ ਖਰਾਬ ਹੋ ਜੂ।
ਹਾਂ,
ਉਹ ਤੂੰ ਦਾਰੂ ਦੂਰੂ ਪੀਣੀ ਬੰਦ ਕਰ ਦੇ।
ਇਹੋ ਜੀ ਗੱਲ ਨਾ ਕਰ, ਘਬਰਾਹਟ ਹੁੰਦੀ ਆ ਮੈਨੂੰ। ਦਾਰੂ ਬੰਦ ਕਰ ਦੇ। ਗੱਲਾਂ ਗੱਲਾਂ ਕਿਆ ਕਰਦਾ ਯਾਰ, ਦਾਰੂ ਬੰਦ ਕਰ ਦੇ ਯਾਰ।
ਘਬਰਾਹਟ ਹੁੰਦੀ ਐ। ਤੂੰ ਵੀ ਕਮਾਲ ਦਾ ਬੰਦਾ, ਉਹ ਤੈਨੂੰ ਜ਼ਿੰਦਗੀ ਪਿਆਰੀ ਨਹੀਂ।
ਦਾਰੂ ਬੰਦ ਕਰਨ ਵਾਲੀ ਗੱਲ ਆ ਕਿ ਮੈਨੂੰ ਘਬਰਾਹਟ ਜੀ ਹੋਈ ਸਾਲੀ ਇੱਕੋ ਦਮ, ਐ ਪੁੱਠਾ ਜਿਹਾ ਕੰਮ ਹੋਇਆ।
ਘਬਰਾਹਟ ਹੁੰਦੀ ਐ।
ਹਾਂ ਹਾਂ ਹਾਂ
ਡਾਕਟਰ ਨੇ ਕਿਹਾ ਤਾਂ ਇਹਦੀ ਫੋਟੋ ਖਿੱਚਣੀ ਐ, ਹੁਣ ਜੇ ਇਹਦੇ ਸਾਹਮਣੇ ਖਿੱਚੀ ਇਹਨੇ ਸਾਲੇ ਨੇ ਬੋਲਣਾ। ਕੰਧ ਦੇ ਕੋਲ ਖੜ ਕੇ ਨਾ ਚੋਰੀ ਛਿਪੇ ਵਿੱਚੋਂ ਖਿੱਚ ਲੈਂਦਾ। ਉਹ ਗੱਲ ਸੁਣ,
ਹਾਂ,
ਆਹ ਫੜ ਮਾੜਾ ਜਿਹਾ, 2 ਮਿੰਟ ਹੋਈ, ਮੈਂ ਬਾਥਰੂਮ ਜਾਣਾ ਵਾ।
ਬਾਥਰੂਮ ਜਾਣਾ?
ਹਾਂ, ਆਹ ਫੜੀ, ਉਹ ਉੱਚਾ ਚੱਕ ਲਈ ਹੁਣ, ਮੈਂ ਆਉਣਾ।
ਲੈ, ਕੀ ਗੱਲ ਆ, ਫੋਟੋ ਖਿੱਚਦਾ ਆ? ਹੈ, ਲੈ ਖਿੱਚ, ਖਿੱਚ ਫੋਟੋ, ਵੀਡੀਓ ਬਣਾ ਦੇ, ਵੀਡੀਓ ਖਿੱਚ। ਪਿਸ਼ਾਬ ਕਰਿਆ ਛੇਤੀ ਦੇ ਕੇ ਫੋਟੋਆਂ ਖਿੱਚਦਾ ਚੋਰੀ ਚੋਰੀ, ਬੋਤਲ ਮਾਰੂ ਸਿਰ 'ਚ ਸਾਲੇ ਦੇ।
ਆ ਗਿਆ ਮੈਂ।
ਆ ਗਿਆ? ਆ ਫੜ ਲੈ, ਬਾਂਹ ਲੱਗ ਗਈ ਮੇਰੀ ਦਰਦ ਕਰਨ।
ਹਾਂ। ਤੇਰੀ ਐਨੇ ਚ ਲੱਗ ਗਈ, ਮੈਂ ਸਵੇਰ ਦਾ ਫੜੀਆਂ ਆ ਡਾਕਟਰ ਕੋਲ ਤੇ।
ਫੋਟੋ ਕਿਉਂ ਖਿੱਚਦਾ ਸੀ ਓਏ ਮੇਰੀ?
ਉਹ ਫੋਟੋ ਉਹ ਤਾਂ ਬਾਈ ਨਾ ਨਾ, ਉਹ ਨਾ ਨਾ, ਉਹ ਤਾਂ ਤੇਰੇ ਠੇਕੇ ਵਾਲਿਆਂ ਨੂੰ ਭੇਜੀ ਮੈਂ।
ਹੈਂ, ਫੇਸਬੁੱਕ ਤੇ ਪਾਉਣਾ ਮੇਰੀ ਫੋਟੋ? ਖਿੱਚਿਆ ਉਹਨੂੰ ਭੇਜੀ।
ਹਾਂ, ਵੀ ਅਤਾ ਪਤਾ ਲੈਣ ਆ ਜਾਊ ਕੋਈ।
ਅੱਛਾ, ਫਿਰ ਕੰਮ ਕਰ, ਫਿਰ ਇੱਕ ਵੀਡੀਓ ਬਣਾ ਲੈ।
ਹਾਂ ਹਾਂ, ਵੀਡੀਓ ਬਣਾ ਲਈ ਆਪਾਂ, ਭੇਜਤੀ ਬਸ ਮੈਂ।
ਹੈਂ, ਵੀਡੀਓ ਬਣਾ ਲੈ,
ਹਾਂ ਹਾਂ ਹਾਂ, ਬਣਾ ਲਈ ਮੈਂ,
ਪੱਕੀ ਗੱਲ ਹੈ?
ਪੱਕੀ ਗੱਲ ਆ ਜਮਾਂ ਪੱਕੀ ਗੱਲ। ਤੂੰ ਆਰਾਮ ਕਰ ਯਾਰ।
ਇੱਕ ਹੋਰ ਕੰਮ ਸੀ,
ਕਿਆ ਹੋ ਗਿਆ ਹੁਣ?
ਜਿਹੜਾ ਹਾਤੇ ਵਾਲਾ ਨਾ ਨਾਲ ਬਬਲੂ ਹਾਤੇ ਵਾਲਾ, ਉਹਨੂੰ ਕਹਿ ਦੇ ਵੀ 5 ਆਂਡਿਆਂ ਦੀ ਭੁਰਜੀ ਬਣਾ ਕੇ ਨਾਲ ਲਿਆਵੇ।
ਹਾਂ ਹਾਂ, ਕਾਹਤੇ?
ਠੇਕੇ ਵਾਲੇ ਤਾਂ ਨਾਲ ਹੀ ਆ ਰਹੇ ਆ, ਭੁਰਜੀ ਵਾਲੇ ਵੀ ਆ ਜਾਣ, ਵਧੀਆ ਹੀ ਆ।
ਹਾਂ, ਉਹ ਤੈਨੂੰ ਪਹਿਲਾਂ ਹੀ ਗਰਮੀ ਹੋਈ ਵੀ ਹੈ, ਬੀਪੀ ਤੇਰਾ ਪਹਿਲਾਂ ਹੀ ਵਧਿਆ ਵਾ, ਤੂੰ ਅੰਡੇ ਖਾ ਕੇ ਹੋਰ ਚੱਕਣਾ, ਰਹਿਣ ਦੇ।
ਉਹ ਨਹੀਂ ਨਹੀਂ, ਉਹ ਪਤਾ ਲੈਣ ਆ ਜਾਊਗਾ ਨਾ, ਉਹ ਆੜੀ ਆ ਮੇਰਾ ਪੱਕਾ, ਉਹ ਪੱਕਾ ਆੜੀ ਆ ਮੇਰਾ ਉਹ।
ਕੋਈ ਨਹੀਂ, ਮੈਂ ਕਹਿ ਦਿੰਦਾ, ਕੋਈ ਨਹੀਂ ਕਹਿ ਦਿੰਦਾ।
ਉਹ ਖਾਣੇ ਖੂਣੇ ਨੂੰ ਲਿਆ ਦੇ ਕੁਝ।
ਉਹ ਕਿਆ ਬਣਾ, ਠੀਕ ਹੈ ਹੁਣ ਇਹ?
ਕੌਣ ਹੈ ਇਹ ਠੇਕੇ ਵਾਲਾ?
ਹਾਂ ਹਾਂ ਬਾਈ, ਠੀਕ ਚਲੋ।
ਬਾਈ ਠੇਕੇ ਵਾਲਾ ਤੂੰ?
ਹਾਂ ਬਾਈ, ਠੇਕੇ ਵਾਲਾ ਹੀ ਹੈ।
ਹਾਂ ਠੀਕ ਆ।
ਕਿਆ ਗੱਲ?
ਬਾਈ ਕੋਈ ਖਾਣੇ ਨੂੰ ਲੈ ਕੇ ਆਇਆ, ਪੀਣੇ ਨੂੰ?
ਖਾਣੇ ਕੋਈ ਭੁੱਖਾ ਨੰਗਾ ਬਾਈ ਯਾਰ ਤੂੰ। ਠੀਕ ਹੈ ਹੁਣ? ਕਿਆ ਕਹਿੰਦੇ ਡਾਕਟਰ?
ਹਾਂ,
ਉਹ ਯਾਰ ਡਾਕਟਰ ਦਾ ਕਹਿੰਦੇ ਔਖੇ ਸਾਹਾਂ ਪਈ ਆ, ਕਹਿੰਦਾ ਦਾਰੂ ਨਹੀਂ ਛੱਡਦਿਆ ਕਹਿੰਦਾ ਇਹ। ਹਾਂ, ਕਹਿੰਦਾ ਦਾਰੂ ਛੱਡਣੀ ਪੈਣੀ ਤਾਂ ਜਾ ਕੇ ਠੀਕ ਹੋਣਾ।
ਅੱਛਾ, ਇੱਕ ਕੰਮ ਕਰੇ ਜੀ,
ਓ ਆ ਗਿਆ, ਬਦਤਮੀਜੀ ਕਰੀ ਜਾਂਦਾ।
ਮੁਸਕ ਮਾਰਦੀ ਤੇ ਮੂੰਹ ਟਮਾਟਰ ਕਰਿਆ ਵਾ ਇਹਦੇ ਵਿੱਚ।
ਮੈਂ ਕਹਿ ਰਿਹਾ ਦਾਰੂ ਬੰਦ ਕਰਨ ਵਾਲੀ ਗੱਲ ਨਾ ਕਰੇ ਕਰੋ, ਮੈਨੂੰ ਘਬਰਾਹਟ ਹੁੰਦੀ ਆ।
ਪੈ ਜਾ ਤੂੰ, ਪੈ ਜਾ।
ਨਾਲੇ ਤੂੰ ਕਿਆ ਕਹਿੰਦਾ ਮੂਤ ਕਰਿਆ ਵਾ?
ਮੁਸਕ ਮਾਰਦੀ ਬਾਈ, ਦੇਖ ਲਓ ਮਾੜਾ ਮੋਟਾ ਯਾਰ।
ਉਹ ਬਾਈ
ਉਹ ਦੇਖ ਵੀ ਲੈ, ਸਵੇਰ ਦਾ ਸਾਲਾ ਤੂੰ ਗਿਆ ਵੀ ਨਹੀਂ।
ਬਾਈ ਆ ਗਿਆ ਹੁਣੇ, ਇਹਦਾ ਵਿੱਚ ਨਿਕਲਿਆ ਯਾਰ ਕੋਲ ਬੈਠੇ ਬੈਠੇ ਦਾ।
ਉਹ ਬਹਿ ਜਾ ਬਹਿ ਜਾ।
ਮੇਰੀ ਗੱਲ ਸੁਣ, ਇਹਨੂੰ ਸਾਲੇ ਨੂੰ ਕਿਤੇ ਪ੍ਰਾਈਵੇਟ 'ਚ ਦਿਖਾਓ।
ਉਹ ਯਾਰ ਪ੍ਰਾਈਵੇਟ ਚ ਲੈ ਕੇ ਗਏ ਤੇ।
ਬਾਈ ਹੈਲੋ ਹੈਲੋ,
ਪੀਲਾ ਤਾਂ ਹੋਇਆ ਪਿਆ ਯਾਰ ਇਹ।
ਹਾਂ,
ਲਿਆ ਪੈਸੇ, ਲਿਆ ਪੈਸੇ, ਹੁਣ ਦੇ ਪੈਸੇ।
ਪੈਸੇ ਕਿਆ ਯਾਰ?
ਇਹਨੂੰ ਇੱਥੇ ਹੀ ਪੱਟ ਕੇ ਨਾ ਇਹਦੇ ਲਾ ਦੂੰਗਾ, ਹੁਣੇ ਪ੍ਰਾਈਵੇਟ ਚ ਲੰਘ ਜੂੰਗਾ। ਪ੍ਰਾਈਵੇਟ
ਤੂੰ ਪੈ ਜਾ ਯਾਰ।
ਇੱਕ ਕੰਮ ਇਹਨੂੰ ਡਾਕਟਰ ਨੂੰ ਹੋਰ ਕਹੀਂ ਕਿ ਇਹ ਸਾਲਾ ਸਰੀਰਕ ਪੱਖੋਂ ਕਾ ਦਿਮਾਗੀ ਪੱਖੋਂ ਵੀ ਹੋ ਗਿਆ, ਹਿੱਲ ਗਿਆ ਇਹ।
ਉਹ ਯਾਰ ਉਹ ਤਾਂ ਠੀਕ ਹੈ, ਪ੍ਰਾਈਵੇਟ ਲੈ ਕੇ ਗਏ ਤੇ ਅਸੀਂ।
ਹੂੰ।
ਜਦ ਬੈੱਡ ਪਾ ਪਾਇਆ, ਹੋਸ਼ ਕੋਈ ਨਹੀਂ ਇਹਨੂੰ। ਨਰਸ ਖੜੀ, ਡਾਕਟਰ ਖੜਾ।
ਹਾਂ,
ਨਰਸ ਨੂੰ ਕਹਿੰਦਾ ਆ ਜਾ ਦੋ ਦੋ ਪੈਗ ਲਾਈਏ। ਉਹ ਯਾਰ ਗੱਲ ਹੁੰਦੀ ਕੋਈ ਇਹ?
ਤਾਂ ਫਿਰ ਮੈਂ ਕੁਛ ਗਲਤ ਪੁੱਛ ਲਿਆ?
ਉਹ ਗੱਲ ਤੇ ਪੁੱਛਿਆ, ਨਰਸ ਨੂੰ ਕਾਹਨੂੰ ਪੁੱਛਦਾ?
ਨਾਲੇ ਨਰਸ ਨੂੰ ਨਹੀਂ ਨਾ ਮੈਂ ਪੁੱਛਿਆ, ਉੱਥੇ ਡਾਕਟਰ ਤੇ ਨਰਸ ਦੋ ਖੜੇ ਤੇ, ਨਰਸ ਇੱਥੇ ਖੜੀ ਸੀ, ਡਾਕਟਰ ਇੱਥੇ ਖੜਾ ਤਾ। ਉਹ ਮੈਂ ਦੇਖਦਾ ਇੱਧਰ ਨੂੰ ਹੁੰਦਾ, ਗੱਲ ਇੱਧਰ ਨੂੰ ਕਰਦਾ ਹੁੰਦਾ, ਸਮਝ ਗਿਆ?
ਉਹ ਬਾਈ ਗੱਲਾਂ ਮਾਰ, ਛੱਡ ਪਰੇ ਦੀ ਗੱਲ ਤੇ ਯਕੀਨ ਨਾ ਕਰ ਯਾਰ।
ਮੈਂ ਬਾਈ ਗਲਤ ਕਿਹਾ ਕੁਛ ਕਿ ਪੈਗ ਲਾ ਲਓ ਅੱਜ?
ਤੂੰ ਪੈ ਜਾ ਯਾਰ, ਗਲਤ ਹੈ। ਪੈਗ ਕਹਾਂ ਕੁੜੀਆਂ ਨੂੰ ਪੈਗ ਪੁੱਛੀਦਾ ਹੁੰਦਾ?
ਹੁਣ ਤੁਸੀਂ
ਚੱਲ ਗਲਤੀ ਹੋ ਗਈ।
ਪੈ ਜਾਓ।
ਮੈਨੂੰ ਤਾਂ ਵੈਸੇ ਬਾਈ ਖਤਮ ਹੀ ਲੱਗਦਾ ਕੰਮ
ਉਹ ਬਾਈ ਖਤਮ ਹੈ, ਧੂਫ ਬੱਤੀ ਕਰਨੇ ਵਾਲੀ ਹੋਈ ਪਈ ਐ ਜੀ ਹੁਣ।
ਬਾਈ।
ਇਹਦਾ। ਹੁਣ ਬਾਈ ਸੇਵਾ ਹੀ ਕਰ ਲਓ ਯਾਰ ਤੁਸੀਂ
ਮੈਂ ਕਹਿ ਰਿਹਾ, ਮੈਨੂੰ ਇੱਕ ਗੱਲ ਹੋਰ ਕਹਿ ਰਿਹਾ, ਤੂੰ ਠੇਕੇ ਵਾਲਾ ਤਾਂ ਹੈਗਾ ਹੀ ਆ, ਤੂੰ ਲੰਘਦਾ ਵੜਦਾ ਇਹਨੂੰ ਪਊਆ ਫੜਾ ਜੀ, ਇਹਦੇ ਵਿੱਚੇ ਪਾ ਦਿਓ ਤੁਸੀਂ।
ਆਹੋ, ਜਿਹੜੀ ਮਾੜੀ ਮੋਟੀ ਜਾਨ ਬਚੀ ਆ ਉਹ ਵੀ ਜਾਊਗੀ, ਰਹਿਣ ਦੇ ਬਾਈ।
ਓਏ ਮੈਂ ਕਹਿ ਰਿਹਾ ਠੀਕ ਹੋ ਜਾਊਂਗਾ ਮੈਂ।
ਓਏ ਇਹਦੀ ਬਾਈ ਸੇਵਾ ਹੀ ਕਰ ਲਓ, ਹੁਣ ਇਹ ਖਤਮ ਹੈ ਇਹ।
ਹੋ ਜਾਣਾ, ਹੋ ਜਾਣਾ, ਕੋਈ ਨੀ। ਹਾਂ ਹਾਂ ਬਾਈ, ਹੋ ਜਾਣਾ ਯਾਰ।
ਓਏ ਹੈਲੋ ਡਾਕਟਰ, ਇਹਦੀ ਨਾ ਸੇਵਾ ਕਰੀਏ ਸਾਲੇ ਦੀ।
ਹਾਂ। ਉਹ ਨਾ ਨਾ, ਤੂੰ ਪੈ ਜਾ ਯਾਰ।
ਸਾਲਾ ਖਾਣੇ ਖੂਣੇ ਨੂੰ ਕੁਛ ਲੈ ਕੇ ਨਾ ਸੇਵਾ ਕਰ ਲੋ ਪ੍ਰਾਈਵੇਟ।
ਚੱਲ ਉਹ ਬਾਈ ਮੈਂ ਐਂ ਕਰਦਾ, ਮੈਂ ਤਾਂ ਪਤਾ ਲੈਣ ਆਇਆ ਤਾਂ ਇਹ ਬੋਲਣ ਤੇ ਨਹੀਂ ਹਟਦਾ, ਹੁਣ ਚੱਲਦਾ ਫਿਰ ਮੈਂ।
ਹਾਂ, ਕੋਈ ਨੀ, ਕੋਈ ਨੀ।
ਉਹ ਗੱਲ ਸੁਣ ਲੈ, ਭੁੱਖਾ ਨੰਗਾ ਨਾ ਸਮਝੀ ਸਾਲੇ ਦੇ ਗਲੂਕੋਸ ਵਾਲਾ ਥੱਪੜ ਮਾਰੂੰਗਾ ਮੈਂ।
ਠੀਕ ਨੀ ਇਹਦਾ ਬਾਈ।
I have ਦਾਰੂ ਤੇ ਚਕਨਾ, ਮੈਂ ਧਿਆਨ ਰੱਖ ਲੂੰਗਾ ਆਪਣਾ। Get out.
ਉਹ ਤੂੰ ਪੈ ਜਾ, ਉਹ ਪੈ ਜਾ।
ਮੇਰੀ ਗੱਲ ਸੁਣ, ਟਾਈਮ ਨਾਲ ਘਰ ਲੰਘ ਜੀ, ਕੁੜੀ ਮਗਰ ਲੱਗ ਜੂ ਤੇਰੇ।
ਉਹ ਤੂੰ ਜਾਂਦਾ।
ਓ
ਉਹ ਵਿੱਚ ਸੂਈ ਟੁੱਟ ਗਈ।
ਉਹ ਸੂਈ ਪੱਟ ਲਈ ਲੈ।
ਉਹ ਟੁੱਟ ਗਈ, ਵਿੱਚ ਟੁੱਟ ਗਈ। ਉਹ ਡਾਕਟਰ ਕੋਲ ਲੈ ਕੇ ਜਾ ਮੈਨੂੰ।